ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh dairy farm channel ਤੇ। ਕਿਸਾਨ ਵੀਰੋ, ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਆਪਾਂ YouTube ਤੇ ਇੱਕ ਚੈਨਲ ਬਣਾਇਆ Aulakh ਡੇਅਰੀ ਫਾਰਮ ਦੇ ਨਾਂ ਤੋਂ। ਉਹਦੇ ਤੇ ਆਪਾਂ ਗਾਈਆਂ ਦੀ ਪਹਿਲਾਂ ਸੇਲ ਪਰਚੇਜ ਦੀਆਂ ਵੀਡੀਓ ਵੀ ਅਪਲੋਡ ਕਰਦੇ ਰਹੇ ਹਾਂ। ਹੁਣ ਪੰਜ ਚਾਰ ਦਿਨ ਹੋ ਗਏ ਕਿਸਾਨ ਵੀਰੋ, ਆਪਣੇ ਪਿੰਡ 'ਚ ਥੋੜ੍ਹੀ ਜਿਹੀ ਮੂੰਹ ਖੁਰ ਦੀ ਬਿਮਾਰੀ ਦਾ ਪ੍ਰਕੋਪ ਹੈ। ਇਹਦੇ ਕਰਕੇ ਆਪਾਂ ਬਾਹਰੋਂ ਵੀਡੀਓ ਬਣਾਉਣ ਦੀ ਬਜਾਏ ਅੱਜ ਆਪਾਂ ਘਰ ਤੋਂ ਤੁਹਾਨੂੰ ਇੱਕ ਨੌਲੇਜ ਰਿਲੇਟਡ ਡੇਅਰੀ ਧੰਦੇ ਦੇ ਲਈ ਵੀਡੀਓ ਆਪਣੇ ਚੈਨਲ ਤੇ ਅਪਲੋਡ ਕਰਦੇ ਹਾਂ। ਤੇ ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਕਿਸਾਨ ਵੀਰ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ। ਤੇ ਬਾਕੀ ਜਿਹੜੀ ਅੱਜ ਦੀ ਵੀਡੀਓ ਦੱਸਾਂਗੇ ਕਿਸਾਨ ਵੀਰੋ, ਜਿਹੜੇ ਮੰਨ ਲਓ ਵੀ ਵੱਡੇ ਫਾਰਮਰ ਹੈ, ਉਹ ਕਈ ਵਾਰੀ ਜਿਵੇਂ ਗਾਵਾਂ ਵੱਧ ਦੁੱਧ ਦਿੰਦੀਆਂ ਤੇ ਉਹ ਡਰਾਈ ਕਰਦੇ ਆ ਗਾਵਾਂ ਨੂੰ, ਤੇ ਉਹ ਡਰਾਈ ਕਰਨੀਆਂ ਕਿਉਂ ਜ਼ਰੂਰੀ ਹੈ, ਨਾਲੇ ਤਾਂ ਆਪਾਂ ਇਹ ਗੱਲਾਂ ਦੱਸਾਂਗੇ, ਨਾਲੇ ਵੀ ਕਿਵੇਂ ਡਰਾਈ ਕਰਦੇ ਆ ਉਹ ਕਿਸਾਨ ਵੀਰੋ। ਗਾਂ ਨੂੰ ਜਦੋਂ ਇਹ ਆਪਾਂ ਕੱਲ੍ਹ ਨੂੰ ਇਹਦੀ ਛੱਬੀ ਤਰੀਕ ਨੂੰ ਇਹਨੂੰ ਅੱਠਵਾਂ ਮਹੀਨਾ ਲੱਗਣਾ ਆਪਣੀ ਗਾਂ ਨੂੰ, ਤੇ ਇਹਨੇ ਬਿਆਲੀ ਤਰਤਾਲੀ ਕਿਲੋ ਦੂਜੇ ਸੂਏ ਦੁੱਧ ਦਿੱਤਾ ਕਿਸਾਨ ਵੀਰੋ। ਐਤਕੀ ਬਾਬਾ ਨਾਨਕ ਰੱਖੇ ਸੁੱਖ, ਪੰਜਾਹ ਲੀਟਰ ਦੁੱਧ ਦੇਣਾ ਇਹਨੇ ਕਰਮਾਂ ਵਾਲੀ ਨੇ। ਤੇ ਆਪਾਂ ਇਹਨੂੰ ਡਰਾਈ ਇੱਕ ਮਹੀਨਾ ਹੋ ਗਿਆ ਇਦੋਂ ਪਹਿਲਾਂ ਜਦੋਂ ਦੇ ਇਹਨੂੰ ਡਰਾਈ ਕਰਨ ਲੱਗੇ ਆ ਜੀ। ਪੱਚੀ ਅਠਾਈ ਕਿਲੋ ਦੁੱਧ ਸੀਗਾ ਤੇ ਸੁਕਾਉਂਦੇ ਸੁਕਾਉਂਦੇ ਕੱਲ੍ਹ ਚੋਈ ਆਪਾਂ ਅੱਠਾਂ ਡੰਗਾਂ ਤੋਂ ਗਿਆਰਾਂ ਬਾਰਾਂ ਕਿਲੋ ਦੁੱਧ ਕੱਢਿਆ। ਤੇ ਅੱਜ ਕਿਸਾਨ ਵੀਰੋ ਇਹਦੇ ਇਕਾਹਠ ਦਿਨ ਰਹਿ ਗਏ ਜੀ, ਅੱਜ ਪੱਚੀ ਤਰੀਕ ਹੈ ਤੇ ਪੂਰੇ ਦੋ ਮਹੀਨੇ ਪਹਿਲਾਂ ਪਸ਼ੂ ਨੂੰ ਜਿਹੜਾ ਡਰਾਈ ਜ਼ਰੂਰ ਕਰੋ, ਉਹਦਾ ਦੁੱਧ ਸੁਕਾ ਦਿਓ, ਭਲਾ ਕਿਵੇਂ ਸੁਕਾਓ। ਤੇ ਸਭ ਤੋਂ ਜਿਹੜੀ ਵੱਡੀ ਗੱਲ ਹੈ, ਹੁਣ ਵੇਖ ਲਓ ਕਿਸਾਨ ਵੀਰੋ, ਅੱਜ ਇਹਨੇ ਆਹ ਕਿਲੋ ਦੁੱਧ ਦਿੱਤਾ, ਕੱਲ੍ਹ ਹਾਲਾਂਕਿ ਇਹ ਖਾਲੀ ਕਰਤੀ ਸੀ। ਤੇ ਜਿਹੜੀਆਂ ਇਹ ਆਪਾਂ ਜਿਵੇਂ ਖਾਲੀ ਕਰਤੀ ਆ ਹੁਣ ਇਹ ਥਣ ਸਾਫ਼ ਕਰਕੇ, ਤੇ ਕੈਪਰਾਵਿਨ ਨਾਂ ਦੀਆਂ ਟੂਪਾਂ ਆਉਂਦੀਆਂ ਐਮ ਐਸ ਡੀ ਕੰਪਨੀ ਦੀਆਂ, ਇਹ ਟੂਪਾਂ ਆਪਾਂ ਚਾਰੇ ਚਾਰ ਥਣਾਂ 'ਚ ਚੜਾ ਦਿਆਂਗੇ ਕਿਸਾਨ ਵੀਰੋ। ਇਹਦਾ ਬੜਾ ਫਾਇਦਾ ਹੈ। ਕਈ ਵਾਰੀ ਕੀ ਹੁੰਦਾ, ਵੱਡੇ ਫਾਰਮਰਾਂ ਦੀਆਂ ਗਾਈਆਂ ਦੁੱਧ ਸੁੱਕਦੀਆਂ ਨਹੀਂ, ਉਹ ਤਾਂ ਵੀਹ ਵੀਹ ਕਿਲੋ ਤੇ ਹੀ ਇਹਨਾਂ ਨੂੰ ਚੜਾ ਦਿੰਦੇ ਆ। ਇਹ ਦੁੱਧ ਸੁਕਾਉਣ 'ਚ ਵੀ ਮਦਦ ਕਰਦੀਆਂ ਤੇ ਜਿਹੜੀ ਥਣਾਂ ਦੀ ਇਨਫੈਕਸ਼ਨ ਵੀ ਨਹੀਂ ਹੋਣ ਦਿੰਦੀਆਂ। ਇਹਦਾ ਬੜਾ ਵਧੀਆ ਚੀਜ਼ ਹੈ। ਇਹ ਇੱਕ ਹਜ਼ਾਰ ਕੁ ਰੁਪਈਏ ਦੀਆਂ ਚਾਰ ਟੂਪਾਂ ਮਿਲਦੀਆਂ ਕਿਸਾਨ ਵੀਰੋ, ਐਮ ਐਸ ਡੀ ਕੰਪਨੀ ਦੀਆਂ, ਤੇ ਇਹ ਬਹੁਤ ਹੀ ਇੱਕ ਵਧੀਆ ਚੀਜ਼ ਹੈ। ਤੇ ਸਾਰੇ ਕਿਸਾਨ ਵੀਰਾਂ ਨੂੰ ਮੈਂ ਬੇਨਤੀ ਵੀ ਕਰਦਾ ਵੀ ਤੁਸੀਂ ਵੀ ਪਹਿਲੀ ਗੱਲ ਤਾਂ ਸੱਠ ਬਾਹਠ ਦਿਨ ਪਹਿਲਾਂ ਪਸ਼ੂ ਨੂੰ ਡਰਾਈ ਕਰੋ ਜੇ ਚੰਗਾ ਦੁੱਧ ਲੈਣਾ ਅਗਲੇ ਸੂਏ, ਤੇ ਫੇਰ ਇਹਦੇ 'ਚ ਜਿਹੜੀਆਂ ਟੂਪਾਂ ਜ਼ਰੂਰ ਚੜਾਓ। ਇਹ ਇੱਕ ਹਜ਼ਾਰ ਰੁਪਈਏ ਦੀ ਚੀਜ਼ ਹੈ ਤੇ ਆਪਣੀ ਬਹੁਤ ਇਹ ਸੇਫ ਹੈ ਆਪਣੇ ਲਈ। ਚੰਗੀ ਤਰ੍ਹਾਂ ਥਣਾਂ ਨੂੰ ਸਾਫ਼ ਕਰੋ ਤੇ ਫੇਰ ਬਸ ਇਹਨਾਂ ਨੂੰ ਚੜਾ ਦਿਓ ਤੇ ਬੜੀ ਚੰਗੀ ਚੀਜ਼ ਹੈ। ਆਪਾਂ ਆਏ ਸਾਲ ਹੀ ਟੂਪਾਂ ਚੜਾ ਕੇ ਹੀ ਪਸ਼ੂ ਛੱਡਦੇ ਆ ਤੇ ਵੱਡੇ ਫਾਰਮਰ ਵੀ ਇਹ ਟੂਪਾਂ ਚੜਾ ਕੇ, ਇਹਦਾ ਬੜਾ ਫਾਇਦਾ। ਇਹ ਐਮ ਐਸ ਡੀ ਕੰਪਨੀ ਦੀ ਹੈ ਜੀ ਤੇ ਬਹੁਤ ਚੰਗੀ ਚੀਜ਼ ਹੈ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਪਹਿਲੀ ਗੱਲ ਤਾਂ ਸੱਠ ਬਾਹਠ ਦਿਨ ਪਹਿਲਾਂ ਗਾਂ ਨੂੰ ਡਰਾਈ ਕਰੋ ਹੀ ਕਰੋ, ਮੈਂਹ ਨੂੰ ਵੀ ਤੇ ਗਾਂ ਨੂੰ ਵੀ, ਜੇ ਅਗਲੇ ਸੂਏ ਚੰਗਾ ਦੁੱਧ ਲੈਣਾ ਤੇ ਟੂਪਾਂ ਜ਼ਰੂਰ ਚੜਾ ਕੇ ਛੱਡਿਆ ਕਰੋ। ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ ਜੀ।